ਕਿਆ ਕਰੋ ਕਿਆ ਕਰੋ ਰੱਖਿਆ ਜਾ ਆ ਰਹੇ ਚੱਲਦੇ ਆ ਜੇ ਕੋਈ ਫੋਟੋ ਪੁੱਛ ਲਈ ਸੋ ਨਿਹਾਲ ਸੋ ਕਿਆ ਕਰੋ ਪੰਜਾਬ ਸਰਕਾਰ ਹਾਏ ਹਾਏ ਹਮਾਰੋ ਖਤੇ ਰਪਾ ਨਸ ਮਾਰਦੇ ਜੰਗਲ ਨਾ ਲੱਗਦੇ ਹੋ ਗਿਆ 6 ਅਕਾਲੀ ਦਰਸਤਾਂ ਤੇ ਜਿੰਦਾਬਾਦ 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 ਅਕਾਲੀ ਦਰਸਤਾਂ ਤੇ ਜਿੰਦਾਬਾਦ ਜਿੰਦਾਬਾਦ ਅਕਾਲੀ ਦਰਸਤਾਂ ਅਕਾਲੀ ਦਰਸਤਾਂ ਜਿਹੜਾ ਹਮੇਸ਼ਾ ਭਗਤੇ ਮੁੱਦੇ ਸਤਕਾ ਚ ਲੁੱਟਾ ਚ ਵੀਟੇ ਰਾਹੀ ਅਬਾਰਦਾ ਤੇ ਜੱਤਕ ਤੌਰ ਤੇ ਸੜਕਾਂ ਤੇ ਲੋਕਾਂ ਨੂੰ ਜਗਾਉਂਦਾ ਹੈ ਉਹਦਾ ਕਾਰਨ ਇਹ ਹੈ ਕਿ ਦਸੰਤ ਪੰਚਮੀ ਨੇੜੇ ਆ ਰਹੀ ਹੈ ਇਹ ਦਿਨਾਂ ਚ ਜਾ ਕੇ ਜਿਵੇਂ ਲੋਕ ਨਸ਼ਾ ਵੇਚਦੇ ਨੇ ਨਾ ਜਿਵੇਂ ਨੇ ਦੋ ਨੰਬਰ ਕੰਮ ਕਰਦੇ ਨੇ ਇਹ ਵੀ ਇੱਕ ਨਵਾਂ ਪੜਾ ਗਿਆ ਕਿ ਗੋਰਖਾ ਪੰਡਾ ਕਿ ਚਾਇਨਾ ਡੋਰ ਆ ਪਤੰਗ ਬਾਜੀ ਅੱਜ ਤੋਂ ਹੀ ਲੰਬੇ ਹੱਥ ਤੇ ਤੋਂ ਹੁੰਦੀ ਹੈ ਕਿਤੇ ਕਦੇ ਅਤਰਾਜ ਨਹੀਂ ਕਰਿਆ ਹੰਦੀ ਰਹੀ ਪਰ ਹੁਣ ਜਿਹੜੀ ਨਵੰਮਰਾਤ ਬਿਮਾਰੀ ਕਿਹੜੀ ਫੈਕਟਰੀ ਚ ਬਣਦੀ ਆ ਕਿੱਥੇ ਬਣਦੀ ਆ ਚਾਈਨਾ ਨੂੰ ਸਰਕਾਰਾਂ ਪਈਆਂ ਨੇ ਸੁਪੀਆਂ ਉਹਨਾਂ ਨਾਲ ਅੱਜ ਜਿਹੜੀਆਂ ਤੁਸੀਂ ਫੋਟੋਆਂ ਦੇਖਦੇ ਹੋ ਇਸ ਤਰ੍ਹਾਂ ਸਾਡੇ ਲੋਕਾਂ ਦੀ ਸਾਡੇ ਮੱਛਿਆ ਦੀ ਜਾਨ ਮਾਲ ਇੰਨੀ ਖਤਰੇ ਚ ਚਲੀ ਗਈ ਕਿ ਡਾਕਟਰ ਨੇ ਜਿਹੜੀ ਪਟਿਆਲੇ ਬੀਬੀ ਦਾਖਲ ਹੋਈ ਆ ਉਹਦੇ ਗਰਦਨ 'ਚ ਆਏ ਹੱਥ ਪਾ ਕੇ ਦਿਖਾਇਆ ਗਰਦਨ 'ਚ ਹੱਥ ਤੱਕ ਕਪਾਇ ਰਿਹਾ ਹੈ ਇਹ ਦਿਖਾਤਾ ਸਾਰਾ ਅਸੀਂ ਸਿਰਫ 4 ਪੈਸੇ ਬਣਾਉਣ ਦੇ ਮਾਰੇ ਵੀ 100 150 ਦਾ ਗੁੱਟਾ ਆਇਆ 5 5 7 700 ਦਾ ਵੇਚਤਾ ਸਾਡੇ ਲੋਕਾਂ ਨੂੰ ਇਹ ਕਰਦੇ ਸਾਢੇ 2 ਹੀ ਨੇ ਮੈਂ ਤਾੜਦਾ ਦਿੱਤਾ ਕਿ ਜਿਵੇਂ ਨਸੇ ਵਾਲੇ ਸਦਾਕਰਾਂ ਨੂੰ ਸਰਕਾਰ ਫੜਫੜ ਤੋਂ ਦਤੀਆ ਇਸੇ ਤਰ੍ਹਾਂ ਕਾਇਨਾ ਡੋਰ ਵਾਲਿਆਂ ਨੂੰ ਇਹ ਨਹੀਂ ਹੈ ਫੜ ਕੇ ਬਾਅਦ ਚ ਲਿਆਉਂਦੇ ਨੇ ਥਾਣੇ ਵਾਲੇ ਪਹਿਲਾ ਜਵਾਨ ਤ ਕਹਿੰਦੇ ਨੇ ਤੇਰੀ ਭਰਤੀ ਆ ਜਾ ਇਹ ਜਿਹੜਾ ਅਧੂਨੀ ਖੋਰ ਖਤ ਦਾ ਇਹ ਵੀ ਲੋਕਾਂ ਚ ਜੱਤ ਤੱਕ ਹੋ ਗਿਆ ਇਹ ਬੰਦ ਹੋਣਾ ਚਾਹੀਦਾ ਪਹਿਲਾ ਅਸੀਂ ਮਦਾਵਤ ਖੋਰਾਂ ਨੂੰ ਤਿਹਾਰਾਂ ਦੇ ਸਮੇਂ ਉਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਨੂੰ ਫੜੋ ਮਦਾਵਤ ਖੋਰਾਂ ਵਾਲਾ ਮਹਿਕਮਾ ਸੁਸਤਾ ਰਹਿੰਦਾ ਨੂੰ ਪੁੱਤਨਾਹਾ ਲੈਦੀਆਂ ਨੇ ਸਾਡੇ ਜੇਬਾਂ ਚ ਜਾਂਦੀਆਂ ਨੇ ਉਹ ਕਦੇ ਹੁਣ ਬਿਨਾ ਤਿਹਾਰ ਤਾਂ ਉਹ ਛਾਪਾਂ ਨਹੀਂ ਮਾਰਨਗੇ ਇਸੇ ਤਰ੍ਹਾਂ ਚੈਨਾ ਡੋਰ ਵਾਲੇ ਇਹ ਤੁਹਾਨੂੰ ਹੁਣ ਦੇਖਣਗੇ ਚੈਨਾ ਡੋਰ ਤਾਂ ਨਾਪੇ ਜੀ ਆ ਗਈ ਸਾਰੇ ਪੰਜਾਬ ਚ ਕੀ ਬੰਦਲਾ ਦਾ ਇੰਡੀਆ ਚ ਆ ਗਈ ਹੋਈਆਂ ਜਿੱਥੇ ਜਿੱਥੇ ਤਿਹਾਰ ਮਨਾਇਆ ਜਾਂਦਾ ਇਹਨੂੰ ਤਿਹਾਰ ਕਹਿੰਦੇ ਨੇ ਪਰ ਨੌ ਮਰਾਦ ਗਵਾਰੀ ਜਿਹੜੀ ਜਾਨਾਂ ਲੈਂਦੀ ਆ ਉਹਦੇ ਲਈ ਇਥੋਂ ਦੇ ਪ੍ਰਸ਼ਾਸਕ ਵੀ ਅਸੀਂ ਆਪਣਾ ਘਰ ਤਾਂ ਸਮਾਰ ਗਏ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਇਥੋਂ ਦੀ ਸਾਰੇ ਜਿੰਨੇ ਜ਼ਿੰਮੇਵਾਰ ਬੰਦੇ ਨੇ ਮਿਊਸਪਲ ਕਮੇਟੀ ਦਾ ਪ੍ਰਧਾਨ ਹੋਇਆ ਉਹ ਆਪਣੇ ਸਾਰੇ ਐਮਸੀਆਂ ਦੀ ਮੀਟਿੰਗ ਬੁਲਾਵੇ ਮੀਟਿੰਗ ਬਣਾ ਕੇ ਉਹਨਾਂ ਨੂੰ ਕਹੇ ਵੀ ਆਪਦੇ ਆਦੇ ਮਹਾਨੇ 'ਚ ਗੌਰ ਕਰੋ ਭਾਈ ਦੂਜੇ ਬੰਦੇ ਆਟੋ ਰੱਖਸ਼ਾ ਲਾ ਕੇ ਹੋਰ ਮਿਆਦੀ ਤਾਂ ਆ ਆ ਗਿਆ ਜੀ ਆ ਆ ਗਿਆ ਕਰੀ ਜਾਂਦੇ ਨੇ ਇਹ ਵੀ ਕਿਰਪਾ ਕਰਨ ਕਿ ਇਹਦੇ ਲਈ ਵੀ ਸਪੀਕਟ ਸਾਰੇ ਲੋਕਾਂ ਨੂੰ ਬਦਾਉਣ ਕਿ ਜੇ ਕਿਸੇ ਦੇ ਕੋਠੇ ਤੇ ਚੜਿਆ ਵਾ बच्चा ਨੂੰ ਦੇਖ ਲਿਆ ਚੈਨਾ ਰੋਡ ਦਾ ਪੰਚ ਕਢਾਉਂਦਾ ਫੜਿਆ ਗਿਆ ਉਹ ਕੋਠੇ ਦਾ ਜਿਹਦੇ ਘਦੀ ਦਾ ਘਰ ਆ ਉਹਦੇ ਤੇ ਕਾਰਵਾਈ ਉਹ ਬੱਚਾ ਬੱਚੇ ਨੂੰ ਫੜ ਕੇ ਪੁੱਛੋ ਵੀ ਕਿੱਥੋਂ ਲੈ ਕੇ ਆਇਆ ਜੋ ਜਿਹੜੇ ਦੁਕਾਨਦਾਰ ਤੋਂ ਲੈ ਕੇ ਆ ਉਹਦੇ ਤੇ ਕਾਰਵਾਈ ਕਾਨੂੰਨ ਵੀ ਸਰਕਾਰ ਪੰਜਾਬ ਦੀ ਸਾਡੀ ਹੈ ਆਮ ਆਦਮੀ ਦੀ ਹੈ ਇਹ ਕਾਨੂੰਨ ਵੀ ਸਖਤ ਬਣਾਵੇ ਜਿਸ ਦੇ ਨਾਲ ਘੱਟੋ ਘੱਟ ਬੰਦਾ ਸਾਲ 6 ਮਹੀਨੇ ਅੰਦਰ ਰਹੇ ਉਹ ਤਾਂ ਮੇਰਾ ਕੇਸ ਚੱਲੇ ਤੇ ਉਹਨੂੰ ਫਾਂਸੀ ਤੱਕ ਲੈ ਕੇ ਜਾਣ 20 ਸਾਲ ਦੀ ਉਮਰ ਕੈਦ ਹੋਵੇ ਉਹ ਜਾਨ ਲੜਾਇਆ ਰਿਹਾ ਨੇ ਇੱਕ ਬੰਦੇ ਨੇ ਕਿਤੇ ਨਾ ਕਿਤੇ ਮਾਵਾਪੂ ਵੀ ਜਿਵੇਂ ਮਾਵਾਪੂ ਤੋਂ ਪਤੀ ਹੁੰਦਾ ਵੀ ਚਾਇਨਾ ਟੋਰ ਲੈ ਕੇ ਆ ਰਹੇ ਸਾਡੇ ਮਾਏ ਕਹਿ ਰਹੇ ਜਿਹਦੇ ਕੋਠੇ ਤੇ ਚੜਾਉਂਦਾ ਉਹ ਵੀ ਤੇ ਮਾਂ ਪਿਓ ਵੀ ਦੂਜੇ ਬੰਦੇ ਜਿਹੜਾ ਪ੍ਰਸ਼ਾਸਨ ਹੈ ਉਹ ਟੀਚਰਾਂ ਦੀ ਵੀ ਡਿਊਟੀ ਲਾਵੇ ਜਿੰਨਾ ਬੱਚਾ ਟੀਚਰ ਦੀ ਮੰਨਦਾ ਉਹਨੇ ਮਾਂ ਪਿਓ ਦੀ ਨਹੀਂ ਮੰਨਦਾ ਸਕੂਲਾਂ ਕਾਲਜਾਂ 'ਚ ਜਾਗਰੂਕੀ ਪੈਦਾ ਕਰਨ ਜਿਹੜੇ ਆ ਦਿਨ ਤੇ ਇਹਦਾ ਤੇ ਕੀਮਤੀ ਜਾਨਾਂ ਬਚਾਉਣ ਦੀ ਲੋੜ ਆ ਪੁਲਿਸ ਪਾਸੇ ਦਾ ਕਰਦੇ ਪਰ ਮਜਬੂਰ ਹੱਥ ਕਾਰਵਾਈ ਕਿਉਂ ਨਹੀਂ ਹੁੰਦੀ ਅੱਗੇ ਜੀ ਕਾਰਵਾਈ ਤਾਂ ਨਹੀਂ ਕਰਦੀ ਪੁਲਿਸ ਕਿੰਝ ਕਾਨੂੰਨ ਹੈ ਨਹੀਂ ਅਸੀਂ ਕਹਿੰਦੇ ਆ ਕਾਨੂੰਨ ਬਣਾਉਣਾ ਸਰਕਾਰ ਨੇ ਸਾਡਾ ਮੁੱਖ ਮੰਤਰੀ ਆਮ ਹੈ ਪਤੰਗ ਚੜਾਈ ਦੇ ਵਿੱਚ ਮੈਨੂੰ ਪਤਾ ਲੱਗਿਆ ਕੱਲ ਕੱਲੇ ਫਰੀਦਕੋਟ ਸ਼ਾਇਦ ਪਤੰਗ ਚੜਾਈ ਦਾ ਮੇਲਾ ਲਾਇਆ ਜੇ ਅਸੀਂ ਮੇਲੇ ਲਾ ਲਾ ਕੇ ਲੋਕਾਂ ਨੂੰ ਜਗਾਵਾਂਗੇ ਫੇਰ ਜਿਹੜਾ ਨਸ਼ੇ ਦਾ ਸਦਾਕਰ ਆ ਉਹਨੂੰ ਤਾਂ ਸਾਂ ਹੈ ਉਹਨੂੰ ਤਾਂ ਚਾਹ ਚੜਦਾ ਹੈ ਕਿ ਹੁਣ ਸਾਡਾ ਕੰਮ بڑੂਗਾ ਉਹੀ ਅਸੀਂ ਤਾਂ ਲਿਆ ਕੇ 100 ਰੁਪਏ ਦਾ ਗੁੱਟਾ ਹੁੰਦਾ ਹੈ ਉਹ 700 700 ਤੱਕ ਵੇਚਿਆ ਜਾ ਰਿਹਾ ਹੈ ਇਹਦੇ ਲਈ ਇਹ ਸਮਝਣਾ ਚਾਹੇ ਪੁਲਿਸ ਪ੍ਰਸ਼ਾਸਨਾ ਚਾਹੇ ਸਿਵਲ ਪ੍ਰਸ਼ਾਸਨਾ ਚਾਹੇ ਰਾਜਨੀਤਿਕ ਲੋਕ ਨੇ ਕਿ ਇਹ ਗੱਲ ਨਾ ਸਾਡੀਆਂ ਵੀ ਵੱਟੀਆਂ ਜਾ ਸਕਦੀ ਹੈ ਸਾਡੇ ਬੱਚਿਆਂ ਅੰਦਰ ਦਲ ਵੀ ਹੋ ਸਕਦੀ ਹੈ ਸਾਡੇ ਨਾਲ ਖੁੱਦ ਵੀ ਹੋਊ ਤੁਸੀਂ ਅੱਜ ਇੱਕ ਵਾਰ ਤੇ ਆਉਨੇ ਹੋ ਪੱਤਰਕਾਰ ਉਹਨੂੰ ਤੁਸੀਂ ਰਿਸਕ ਲਈ ਕੀ ਪਤਾ ਲੱਗਦਾ ਕਿੱਥੇ ਕਿੱਥੋਂ ਗੱਲ ਚ ਪੈ ਜੇ ਮੇਰੇ ਉਹ ਐਡੀ ਫਿਰ ਵੱਡਾ ਜਾਨਵਰਾਂ ਦਾ ਉਹ ਹਾਲ ਹੈ ਇਹਦੀ ਕਟੰਗ ਵੱਟ ਕੇ ਲੈ ਜਾਂਦੀ ਹੈ ਚੈਨਾਟੌਰ ਕਿਸੇ ਯਾਦ ਪਰ ਮਾਰਿਆ ਜਾ ਰਿਹਾ ਹੈ ਇੱਕ ਪਿੰਡ ਵਾਲਾ ਜੀ ਕਹਿ ਰਿਹਾ ਜਾਨਵਰਾ ਦੀ ਅਸੀਂ ਦਰਖਤਾਂ ਦੀ ਰੱਖਿ ਕਰਦੇ ਆਂ ਘਰਾਂ ਰੱਖਿ ਕਰਦੇ ਆਂ ਜੀ ਉਹਦਾ ਵੱਡ ਬਡਈਆ ਸਰਿਆਂ ਵਿੱਚ ਚੱਲ ਰਿਹਾ ਬਹੁਤ ਵੱਡਾ ਲਖਾਤ ਹੈ ਇਸ ਕਰਕੇ ਅਸੀਂ ਅੱਜ ਸੜਕ ਤੇ ਆਏ ਆਂ ਅੱਗੇ ਜੀ ਅੱਛਾ ਬਾਬਾ ਜੀ ਅਸੀਂ ਨਹੀਂ ਵੱਡਾ ਪਰ ਲੱਗ ਰਿਹਾ ਜੀ ਜੀ ਮੈਂ ਇਹਨਾਂ ਨੇ ਬੰਗਪੱਤ ਬੁੱਧਾ ਜੀ ਨੂੰ ਚੈਨਾ ਤੋਂ ਇਹ ਕੋਈ ਰਿਪੋਰਟ ਨਹੀਂ ਹੈ ਉਹ ਪਰ ਮੈਂ ਸਤਿਕਾਰ ਕਰਦਾ ਹਾਂ ਕਿ ਇਹ ਨਾ ਕਰਦਾ ਕਿ ਅਸੀਂ ਇਹ ਕਿ ਕਾਰਵਾਈ ਵੀ ਕਰ ਰਹੇ ਹਾਂ ਅਸੀਂ ਉਹ ਕਰਨ ਕਰਦੇ ਹਾਂ ਜਿਹੜਾ ਵੀ ਪਿੱਛੋਂ ਕਿੱਥੋਂ ਲੈ ਕੇ ਆਉਂਦੇ ਹਾਂ ਅਸੀਂ ਹਰ ਵੀ ਨਿਗਰਾਨੀ ਕਰਾਂਗੇ ਤੇ ਸਖ਼ਤ ਤੋਂ ਸਖ਼ਤ ਤਰ੍ਹਾਂ ਲਗਾ। ਇਹ ਲੱਗਦਾ ਵੀ ਸਖ਼ਤ ਕਾਨੂੰਨ ਨਾ ਹੋਣ ਦੇ ਕਾਰਨ ਜਿਹੜਾ ਹੈਗਾ ਕਿ ਕਿਸੇ ਨੂੰ ਡਰ ਨਹੀਂ ਹੈਗਾ। ਨਹੀਂ ਇਹ ਕਿਤਨਾ ਕਿਤੇ ਹੈਗਾ ਜੀ ਪਾਣ ਵੀ ਜੇਲ੍ਹ ਇੰਦੋਂ ਪੈਸਾ ਹੈ ਕਿਤਨਾ ਕਿਸੇ ਦਾ ਨਾਂ ਨਹੀਂ ਪੈਸਾ ਹੈ। 1000 ਨਾਲ ਕੀ ਕਰ ਉਹ ਗਾਹਾਂ ਤੋਂ ਕਈ ਰਿਪੋਰਟਾਂ ਮਾਰਦੇ ਤੇ ਜਨਰਲ ਉਸ ਤੋਂ ਬਾਅਦ ਵੀ ਕਰੀ ਅੱਛਾ ਕਰ ਲੈਣਾ ਆ ਰਹੀ ਹੈ ਹਾਂਜੀ ਆਪਾਂ ਕਹਿ ਸਕਦੇ ਜਿਹੜਾ ਬੇ 1150 ਕਰਤੀਆਂ ਕਿ ਉਹਨਾਂ ਦੀ ਛੋਟੀ ਜਿਹੀ ਰਿਪੋਰਟ ਸੀ ਨਾ ਨੋਨ ਅਵੇਲੇਬਲ ਸੈਕਸ਼ਨ ਐਡ ਹੋ ਜਾਵੇ ਉਹਦੇ ਨਾਲ ਦਸਤ ਕਰਨਾ